PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ Shekhupur ਨਿਵਾਸੀ ਸੌਰਵ ਠਾਕੁਰ ਵੱਲੋਂ ਆਪਣੇ ਭਰਾ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਨੌਜਵਾਨ ਸਭਾ, ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਅਤੇ BDS Nawanshahr ਦੇ ਤਕਨੀਕੀ ਸਹਿਯੋਗ ਨਾਲ ਵਿਸ਼ਾਲ ਖ਼ੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਵੱਲੋਂ ਖ਼ੂਨਦਾਨ ਲਈ ਭਾਰੀ ਉਤਸ਼ਾਹ ਦਿਖਾਇਆ ਗਿਆ। ਇਸ ਖ਼ੂਨਦਾਨ ਕੈਂਪ ਦਾ ਉਦਘਾਟਨ ਸਾਬਕਾ ਸਰਪੰਚ ਰਾਣਾ ਸ਼ਮਸ਼ੇਰ ਸਿੰਘ ਅਤੇ ਹਰਦਿਆਲ ਲਾਖਾ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਸ ਖ਼ੂਨਦਾਨ ਕੈਂਪ ਵਿੱਚ ਜਿੱਥੇ ਖ਼ੂਨਦਾਨੀਆਂ ਲਈ ਰਿਫਰੈਸ਼ਮੈਂਟ ਦਾ ਵਿਸ਼ੇਸ਼ ਧਿਆਨ ਰੱਖਿਆ ਗਿਆ, ਉੱਥੇ ਹੀ ਲੰਗਰ ਦਾ ਵੀ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ। ਇਸ ਮੌਕੇ ਮੁੱਖ ਪ੍ਰਬੰਧਕ ਸੌਰਵ ਠਾਕੁਰ, ਸਾਬਕਾ ਸਰਪੰਚ ਰਾਣਾ ਸ਼ਮਸ਼ੇਰ ਸਿੰਘ ਅਤੇ ਸਮਾਜ ਸੇਵੀ ਜਵਾਹਰ ਲਾਖਾ ਵੱਲੋਂ ਸਹਿਯੋਗੀਆਂ ਅਤੇ ਖ਼ੂਨਦਾਨੀਆਂ ਦਾ ਧੰਨਵਾਦ ਕੀਤਾ ਗਿਆ। ਇਸ ਦੇ ਨਾਲ-ਨਾਲ BDS ਦੀ ਟੀਮ ਵੱਲੋਂ ਡਾਕਟਰ ਅਜੇ ਬੱਗਾ ਦੀ ਅਗਵਾਈ ਵਿੱਚ ਮੁੱਖ ਪ੍ਰਬੰਧਕ ਸੌਰਵ ਠਾਕੁਰ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਸਰਪੰਚ ਕਿਰਨ ਕੁਮਾਰੀ, ਅਜੇ ਟੰਡਾ, ਜੈ ਕੌਸ਼ਲ, ਕੁਲਦੀਪ ਟੰਡਾ, ਸਾਬੀ ਪਹਿਲਵਾਨ, ਸਾਬਾ ਪਹਿਲਵਾਨ, ਰਕੇਸ਼ ਰਾਣਾ, ਮਦਨ ਰਾਣਾ, ਜੀਵਨ ਨੰਬਰਦਾਰ, ਤਰਸੇਮ ਲਾਲ, ਮੱਖਣ ਪੰਚ, ਟੋਨੀ ਪੰਚ, ਚੂਹੜ ਸਿੰਘ ਪੰਚ, ਅਰਜਨ ਸਿੰਘ NRI, Tirath Ram, Mangal Lakha, Sonu Jassal, Vicky Kaushal, Lakhvir Lakha, Sandeep Tanda, Rajan Lakha NRI, ਬੂਟਾ ਟੰਡਾ, ਮੰਗੂ ਲਾਖਾ, ਲਵੀ ਮੀਰਪੁਰ ਲੱਖਾ, ਵਰਿੰਦਰ ਰਾਣਾ, ਅਵਤਾਰ ਸਿੰਘ, ਸੂਰਮ ਸਿੰਘ NRI ਅਤੇ ਬਾਬਾ ਰਾਮ ਕ੍ਰਿਸ਼ਨ ਤੋਂ ਇਲਾਵਾ ਅਨੇਕਾਂ ਖ਼ੂਨਦਾਨੀ ਅਤੇ ਪ੍ਰਬੰਧਕ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ। ਅੱਜ ਸਾਡੇ ਪਿੰਡ ਵਾਲੇ ਯੂਥ ਮੁੰਡਿਆਂ ਨੇ ਇਕੱਠੇ ਹੋ ਕੇ ਇਹ ਖ਼ੂਨਦਾਨ ਕੈਂਪ ਲਵਾਇਆ। ਬਹੁਤ ਵਧੀਆ ਗੱਲ ਆ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਮੁੰਡਿਆਂ ਦਾ, ਨੌਜਵਾਨਾਂ ਦਾ, ਔਰ ਜਿਹੜੇ ਸਾਡੇ ਨਵਾਂ ਸ਼ਹਿਰ ਬਲੱਡ ਬੈਂਕ ਵਾਲੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਆਏ ਨਹੀਂ, ਕੈਂਪ ਲਾਇਆ। ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਇਹ ਜਿਹੜਾ ਖ਼ੂਨਦਾਨ ਹੈ, ਇੱਕ ਬਹੁਤ ਵਧੀਆ ਇਹ ਉਪਰਾਲਾ ਆ, ਤਾਂ ਕਿ ਕਿਸੇ ਨੂੰ ਖੂਨ ਦੀ ਜ਼ਰੂਰਤ ਆ, ਉਹ ਖੂਨ ਲੈ ਕੇ ਕਿਸੇ ਦੀ ਜਾਨ ਬਚਾਈ ਜਾ ਸਕੇ। ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਵੱਧ ਤੋਂ ਵੱਧ ਚੜ੍ਹ ਕੇ ਆਪਣੇ ਖ਼ੂਨਦਾਨ ਕੈਂਪ ਦੇ ਵਿੱਚ ਹਿੱਸਾ ਪਾਓ ਤੇ ਕਿਸੇ ਦੀ ਜਾਨ ਨੂੰ ਬਚਾਇਆ ਜਾ ਸਕਦਾ ਹੈ ਜਦੋਂ ਕਿਸੇ ਨੂੰ ਖੂਨ ਦੀ, ਬਲੱਡ ਦੀ ਲੋੜ ਪੈਂਦੀ ਆ। ਸੋ ਇਸ ਕਰਕੇ ਇਹ ਖ਼ੂਨਦਾਨ ਕੈਂਪ ਲਾਉਣੇ ਪਿੰਡਾਂ ਦੇ ਵਿੱਚ ਬਹੁਤ ਜ਼ਰੂਰੀ ਆ। ਇਸ ਕਰਕੇ ਮੈਂ ਇਹਨਾਂ ਸਾਰਿਆਂ ਦਾ, ਜਿੰਨੀਆਂ ਵੀ ਟੀਮ ਆਈ ਆ ਨਵੇਂ ਸ਼ਹਿਰ ਤੋਂ, ਬਲੱਡ ਬੈਂਕ ਵਾਲੇ ਆ ਜਾਂ ਨੌਜਵਾਨ ਸਾਥੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਪਿੰਡ ਆਉਣ ਤੇ Shekhupur ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮੈਂ ਜਵਾਹਰ ਲਾਖਾ ਜੀ, ਮੈਂ 32 ਵਾਰੀ ਬਲੱਡ ਦੇ ਚੁੱਕਾ ਜੀ ਤੇ ਮੈਂ ਆਪਣੀ ਬਾਡੀ ਵੀ ਪਿਮਸ ਹਸਪੀਟਲ ਜਲੰਧਰ ਨੂੰ ਡੋਨੇਟ ਕਰ ਚੁੱਕਾ ਜੀ। ਮੇਰੇ ਨਾਲ ਹੀ ਸਾਡੇ ਪੱਤਰਕਾਰ ਸ਼ਿੰਜੀ ਲੜੋਆ ਜੀ, ਇਹਨਾਂ ਦੀ ਵਾਈਫ ਨੇ ਵੀ ਬਾਡੀ ਡੋਨੇਟ ਕੀਤੀ ਹੈ। ਸਭ ਤੋਂ ਵੱਡਾ ਕਾਰਜ ਹੈ ਦਾਨਾਂ ਚੋਂ ਦਾਨ, ਖੂਨਦਾਨ ਜੀ, ਕਿਸੇ ਦੀ ਜ਼ਿੰਦਗੀ ਬਚਾਉਣੀ ਜੀ। ਇਹ ਬੱਚਿਆਂ ਨੇ ਜੋ ਉਪਰਾਲਾ ਪਿੰਡ ਦੇ ਵਿੱਚ ਕੀਤਾ, ਬਹੁਤ ਵਧੀਆ ਕੀਤਾ ਜੀ। ਸਾਡੀ ਸੋਚ ਸੀ, ਚਲੋ ਸਾਡੇ ਬੱਚਿਆਂ ਨੇ ਅੱਗੇ ਹੋ ਕੇ ਇਹ ਉਪਰਾਲੇ ਨੂੰ ਸ਼ੁਰੂਆਤ ਕੀਤੀ ਹੈ। ਇਹ ਤੋਂ ਅੱਗੇ ਵਾਸਤੇ ਵੀ ਅਸੀਂ ਇਹ ਤੋਂ ਬੜਾ ਉਪਰਾਲਾ ਬੱਚਿਆਂ ਦੇ ਨਾਲ ਹੋ ਕੇ ਕਰਾਂਗੇ ਜੀ। ਬਹੁਤ ਧੰਨਵਾਦ ਜੀ।
ਹਾਂਜੀ, ਮੇਰਾ ਨਾਮ ਸੌਰਵ ਠਾਕਰ ਹੈ ਜੀ ਤੇ ਮੈਂ ਇਸੇ ਪਿੰਡ ਦਾ ਵਾਸੀ ਹਾਂ ਤੇ ਮੇਰੇ ਨਾਲ ਹੋ ਕੇ ਸਾਡੇ ਸਰਪੰਚ ਸਾਹਿਬ, ਸਾਡੇ ਤਾਇਆ ਜੀ ਸ਼ਮਸ਼ੇਰ ਸਿੰਘ ਜੀ ਤੇ ਸਾਰੇ ਹੋਰ ਜਿੰਨੇ ਵੀ ਮੇਰੇ ਨੌਜਵਾਨ ਭਰਾ, ਸਾਰਿਆਂ ਨੇ ਨਾਲ ਹੋ ਕੇ ਇਹ ਉਪਰਾਲਾ ਸ਼ੁਰੂ ਕਰਾਇਆ ਤੇ ਇਸ ਵਾਰ ਅਸੀਂ ਕੋਸ਼ਿਸ਼ ਕੀਤੀ ਆ ਕਿ ਸਾਡਾ ਕੈਂਪ ਬਹੁਤ ਵਧੀਆ ਜਾਵੇ ਤੇ ਅਗਲੀ ਵਾਰੀ ਅਸੀਂ ਹੋਰ ਇਹ ਤੋਂ ਵੀ ਵੱਧ ਚੜ੍ਹ ਕੇ ਬਹੁਤ ਸਾਰੇ ਕੰਮ ਵੀ ਪਿੰਡ 'ਚ ਕਰਾਵਾਂਗੇ ਤੇ ਇੱਦਾਂ ਦੇ ਹੋਰ ਵੀ ਪ੍ਰੋਗਰਾਮ ਬਹੁਤ ਕਰਾਵਾਂਗੇ। ਜੈ ਸ਼੍ਰੀ ਰਾਮ।
ਹਾਂਜੀ, ਮੇਰਾ ਨਾਮ ਕੁਲਦੀਪ ਢੰਡਾ। ਮੈਂ ਸਭ ਤੋਂ ਪਹਿਲਾਂ ਤਾਂ ਸੌਰਵ ਠਾਕਰ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨੇ ਆਪਣੇ ਬ੍ਰਦਰ ਦੇ ਬਰਥਡੇ ਦੀ ਖੁਸ਼ੀ ਦੇ ਵਿੱਚ ਇਹ ਬਲੱਡ ਕੈਂਪ ਲਵਾਇਆ। ਤੇ ਮੈਂ ਹੋਰ ਵੀ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਜਿਹੜੇ ਆਪਾਂ ਬਰਥਡੇ ਕਿਤੇ ਫਾਈਵ ਸਟਾਰ ਹੋਟਲਾਂ ਵਿੱਚ ਜਾ ਕੇ ਜਾਂ ਕਿੱਧਰ ਵੀ ਜਾ ਕੇ ਮਨਾਉਂਦੇ ਹਾਂ, ਉਹਦੇ ਨਾਲੋਂ ਬਿਹਤਰ ਆਪਾਂ ਆਹ ਕੰਮ ਕਰੀਏ, ਬਲੱਡ ਕੈਂਪ ਲਵਾਈਏ, ਤਾਂ ਜੋ ਕਿਸੇ ਦੀ ਜਾਨ ਨੂੰ ਕੋਈ ਨੁਕਸਾਨ ਆ, ਖਤਰਾ ਆ, ਜਿਹਨੂੰ ਬਲੱਡ ਦੀ ਜ਼ਰੂਰਤ ਹੁੰਦੀ ਆ, ਇਹ ਆਪਾਂ ਬਲੱਡ ਜਿਹੜਾ ਦਾਨ ਕੀਤਾ ਆ, ਇਹਦੀ ਦਾਨ ਦੀ ਵਜ੍ਹਾ ਨਾਲ ਉਹਦੀ ਜਾਨ ਬਚ ਸਕੇ। ਸੋ ਮੈਂ ਹੋਰ ਵੀ ਵੀਰਾਂ ਨੂੰ ਆਪਣੇ ਬੇਨਤੀ ਕਰਦਾ ਹਾਂ ਵੀ ਸਾਰੇ ਇਸ ਕੰਮ ਵੱਲ ਧਿਆਨ ਦਿਓ। ਇਹ ਖੂਨਦਾਨ ਕਰਨਾ ਮਹਾਂਦਾਨ ਆ ਜੀ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਜੀ।
ਪਿੰਡ Shekhupur ਵਿਖੇ ਯੂਨੀਕ ਯੂਥ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਕਾਫੀ ਉਤਸ਼ਾਹ ਹੈ ਖੂਨਦਾਨ ਦੇਣ ਵਾਲਿਆਂ ਦੇ ਵਿੱਚ ਤੇ ਪਹਿਲੀ ਦਫਾ ਇੱਥੇ ਖੂਨਦਾਨ ਕੈਂਪ ਲੱਗ ਰਿਹਾ ਵਾ। ਜਿਹੜੇ ਸੱਜਣ ਜਿਨ੍ਹਾਂ ਦੀ ਉਮਰ 18 ਸਾਲ ਤੋਂ ਲੈ ਕੇ 65 ਸਾਲ ਤੱਕਨ ਹੋਵੇ, ਜਿਨ੍ਹਾਂ ਦੇ ਖੂਨ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ 12.5 ਗ੍ਰਾਮ ਪ੍ਰਤੀਸ਼ਤ ਤੋਂ ਵੱਧ ਹੋਵੇ, ਜਿਨ੍ਹਾਂ ਦਾ ਭਾਰ 45 ਕਿਲੋਗ੍ਰਾਮ ਤੋਂ ਵੱਧ ਹੋਵੇ, ਉਹਨਾਂ ਨੂੰ ਚਾਹੀਦਾ ਵੈ ਕਿ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾਉਣ। ਇਸ ਕੈਂਪ ਦੇ ਆਰਗੇਨਾਈਜ਼ਰ ਜਿਹੜੇ ਹੈਗੇ ਆ ਸੌਰਵ ਠਾਕਰ ਜੀ, ਉਹਨਾਂ ਦਾ BDC ਬਹੁਤ ਧੰਨਵਾਦ ਕਰਦੀ ਹੈ ਔਰ ਮੈਨੇਜਮੈਂਟ ਵੱਲੋਂ ਨਰਿੰਦਰਪਾਲ ਜੀ ਇਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕਰਨਗੇ।